ਇਹ ਸਮੁੰਦਰ ਨਾਲ ਲੱਗੇ ਆਪਣੇ ਟੇਬਲ ਵਗੈਰਾ ਲੋਕੀ ਖਾਂਦੇ ਪੀਂਦੇ ਆ ਇੱਕ ਤਾਂ ਆ ਜਿਹੜੀ ਬਿਲਡਿੰਗ ਬੜੀ ਸੋਹਣੀ ਆ ਆਪਣੇ ਅਰਜੰਟੀਨਾ ਦੀ ਫੇਮਸ theater ਕੋਲੋਨ ਕਹਿੰਦੇ ਆ ਇਹਨੂੰ ਆ ਗਿਆ ਜਾਜ ਉਹ ਹੋ ਗਿਆ ਲੈਟ ਹੈਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੋ ਅੱਜ ਆਪਾਂ ਇੱਕ ਹੋਰ ਨਵਾਂ ਵਲੋਗ ਲੈ ਕੇ ਹਾਜ਼ਰ ਆ ਅੱਜ ਆਪਾਂ ਜਾ ਰਹੇ ਆ ਅਰਜنٹੀਨਾ ਦੀ ਉਸ ਜਗ੍ਹਾ ਤੇ ਜਿੱਥੇ ਆਪਣੇ ਬੜਾ ਸੋਹਣਾ ਇਹ ਸਮੁੰਦਰ ਆ ਤੇ ਸਮੁੰਦਰ ਦੇ ਉੱਤੋਂ ਦੀ ਨਾ ਆਪਣੇ ਜਾਜ ਜਿਹੜੂ ਲੈਂਡ ਹੁੰਦੇ ਆ ਤੇ ਜਾਂ ਕਿਉਂਕਿ ਨਾਲ ਹੀ 에어ਪੋਰਟ ਆ ਤੇ ਨਾਲ ਹੀ ਉਹ ਸਮੁੰਦਰ ਆ ਤੇ ਬੜਾ ਸੋਹਣਾ ਉਹ ਜਿਹੜਾ ਦ੍ਰਿਸ਼ ਆ ਤੇ ਬੜਾ ਵਧੀਆ ਉਹ ਨਜ਼ਾਰਾ ਆ ਸੋ ਅੱਜ ਮੈਂ ਕਿਹਾ ਐਤਵਾਰ ਆ ਤੇ ਆਪਾਂ ਚੱਲਦੇ ਆ ਤੇ ਤੁਹਾਨੂੰ ਉਹ ਸਾਰਾ ਜਿਹੜਾ ਮੈਂ ਲੋਕ ਬਣਾ ਕੇ ਉਹ ਵਖਾਨਾ ਆਜੋ ਜੀ ਰਸਤੇ ਦੇ ਨਾਲ ਮੇਰੇ ਇੱਕ ਦਾ ਆ ਜਿਹੜੀ ਬਿਲਡਿੰਗ ਬੜੀ ਸੋਹਣੀ ਆ ਆਪਣੇ ਅਰਜنٹੀਨਾ ਦੀ ਫੇਮਸ theater ਕੋਲੋਨ ਕਹਿੰਦੇ ਆ ਇਹਨੂੰ ਲੋ ਜੀ ਇੱਥੇ ਆਏ ਆ ਅਸੀਂ ਸਪੈਸ਼ਲ ਇਹ ਨਾਲ ਇਹ ਸਾਹਮਣੇ ਸਮੁੰਦਰ ਆ ਤੇ ਆ ਨਾਲ ਇਦਾਂ ਝਾੜੋ ਮਤਲਬ ਕਿ ਲੈਂਡ ਹੁੰਦੇ ਆ ਤੇ ਚੜਦੇ ਆ ਇਦਾਂ ਇਹ ਝਾੜ ਜਿਹੜੇ ਇੱਥੋਂ ਉੱਥੋਂ ਆਉਂਦੇ ਆ ਸਮੁੰਦਰ ਵਾਲੀ ਸਾਈਡ ਤੋਂ ਤੇ ਇੱਥੇ ਫਿਰ ਲੈਂਡ ਹੁੰਦੇ ਆ ਤੇ ਇੱਥੋਂ ਹੀ ਟੇਕ-ਆਫ ਹੁੰਦਾ ਆ ਆ ਗਿਆ ਜਾਜ ਆਹ ਹੋ ਗਿਆ ਲੈਂਡ ਇੱਕ ਇੱਥੇ ਖੜਾ ਆ ਉਹ ਟੇਕ-ਆਫ ਹੋਣ ਵਾਸਤੇ ਖੜਾ ਆ あれこいい。 ਇਸ ਤੋਂ ਮਤਲਬ ਕਿ ਜਿਹੜੇ ਲੈਨ ਹੁੰਦੇ ਆ ਪਤਾ ਨਹੀਂ ਮੇਰੀ ਆਵਾਜ਼ ਸੁਣਾਈ ਦਿੰਦੀ ਵੀ ਆ ਕਿ ਨਹੀਂ ਸੋਨੇ ਨੇ ਉੱਧਣਾ ਆ ਦੇ ਨੇ ਜਾਂ ਜਾਂ ਜਦੂ ਲੈਂਦੇ ਨੇ ਤੇ ਬਹੁਤ ਜਿਹੜਾ ਪਿਆਰਾ ਹੈ ਇਹ ਇਹ ਨਾਲ ਹੀ ਇੱਥੇ ਸਾਹਮਣੇ ਸਮੁੰਦਰ ਆ ਤੇ ਆਇਆ ਇਹ ਐਤਵਾਰ ਦੇ ਦਿਨ ਛੁੱਟੀ ਦਾ ਦਿਨ ਹੁੰਦਾ ਤੇ ਜਿਹੜੇ ਸਾਰੇ ਲੋਕ ਆ ਇੱਥੇ ਗੱਡੀਆਂ ਵਗੈਰਾ ਲਾ ਕੇ ਤੇ ਨਾਲੇ ਇੰਜੁਆਏ ਕਰਦੇ ਆ ਨਾਲੇ ਨਾ ਜਾਜਾ ਨੂੰ ਆ ਦੇਖੋ ਜਿੱਦਾ ਲੈਂਡ ਆ ਗਿਆ ਲੈਂਡਿੰਗ ਇਹ ਆ ਜਿਹੜਾ ਹੈ ਉਹ ਚੜਨ ਵਾਸਤੇ ਤਿਆਰ ਹੈ ਸੁੰਦਰ ਇਹ ਨਾਲ ਲੱਗੇ ਆਪਣੇ ਟੇਬਲ ਵਗੈਰਾ ਲੋਕੀ ਖਾਂਦੇ ਪੀਂਦੇ ਆ ਤੇ ਨਾਲ ਹੀ ਇਹ ਜੱਜਾ ਨਾਟਾ ਤੇ ਆਪਣਾ ਲੋਕ ਪੂਰਾ ਵਾਹ ਪਾਰਕ ਬੜੀ ਖੂਬਸੂਰਤ ਆ ਸਾਹਮਣੇ ਕਿ ਆਪਾਂ ਜਿਹੜਾ ਵਲੋਗ ਆ ਖਤਮ ਕਰਨਿਆ ਤੇ ਮੇਰੇ ਪਿੱਛੇ ਦਾ ਤੁਸੀਂ ਨਜ਼ਾਰਾ ਵੇਖ ਹੀ ਸਕਦੇ ਹੋ ਵੀ ਕੁਦਰਤ ਦੀਆਂ ਕਿਆ ਗੱਲਾਂ ਤੇ ਕਿਆ ਬਾਤਾਂ ਤੇ ਜੇ ਤੁਹਾਨੂੰ ਚੰਗਾ ਲੱਗੇ ਵਲੋਗ ਅੱਜ ਮੈਂ ਬੜਾ ਛੋਟਾ ਜਿਹਾ ਵਲੋਗ ਬਣਾਇਆ ਤੇ ਤੁਸੀਂ ਇਹ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ ਤੇ ਹੋਰ ਅੱਗੇ ਥੋੜੇ ਥੋੜੇ ਜਿਹੜੇ ਵਲੋਗ ਛੋਟੇ ਛੋਟੇ ਆਉਂਦੇ ਰਹਿਣਗੇ ਤੇ ਓਕੇ ਜੀ ਸਤਿ ਸ੍ਰੀ ਅਕਾਲ ਧੰਨਵਾਦ ਸਾਰਿਆਂ ਦਾ